ਭੂਆ ਸੁੰਬਰੀ ਜਾਨੀ ਐ
ਹਾਂ ਪੁੱਤ ਸੁੰਦਰੀ ਜਾਂਦੀ ਆ।
ਚੱਲ ਸੁੰਬਰ ਦੇ ਤੂੰ ਤੇ ਮੈਂ ਪਸ਼ੂ ਬੰਨ੍ਹਦਾ
ਚੰਗਾ। ਸੰਭਰ ਤਾਂ ਉਹ ਤੋਂ ਬਿਨਾਂ ਕਿਹੜਾ ਕੰਮ ਨਹੀਂ ਹੁੰਦੇ ਲੈ ਕਰਤਾ। ਆਹੀ ਕੰਮ ਹੈ। ਦੇਸੀ ਇਹ ਸੁੱਕ ਗਏ ਹੁਣ ਇਹਨਾਂ ਨੂੰ ਤਾਂ ਇਹ ਵੀ ਕਰਦੇ ਹੈਂ।
ਭੂਆ ਤਾਂ ਲਾ ਕੇ ਤੈ ਮਾਰਨ ਲੈ ਮੈਂ ਤਾਂ ਸੰਨੀ ਤਾਂ ਨਾਲੇ ਤਾਂ ਪਸ਼ੂਆਂ ਨੂੰ ਪਾਣੀ ਪਿਆਤਾ ਨਾਲੇ ਪਾਤੀ ਸੰਨੀ ਮੈਂ ਤਾਂ ਕਰਤਾ ਓਕੇ ਕੰਮ ਤੇ ਹੁਣ ਮੈਂ 10 ਮਿੰਟ ਪੈਣਾ ਤੇ ਚਾਹ ਬਣਾ ਦੇ ਨਾਲੇ ਤਾਂ ਸੀਰੀ ਦੀ ਮੈਂ ਕਿ ਚਾਹ ਫੜਾਇਆ ਹੂੰ ਠੀਕ ਹੈ ਤੇ ਮੈਨੂੰ ਬੋਲ ਮਾਰਦੀ ਨਾਲੇ ਤੂੰ ਆਪ ਪੀ ਲਈ ਤੇ ਨਾਲੇ ਮੈਂ ਕਰਦੇ ਕਰ ਦੇ
ਹੋਰ ਕੱਪੜੇ ਧੋ ਕੇ। ਅੱਛਾ। ਹਾਂ। ਅੱਛਾ। ਹਾਂ। ਹੂੰ, ਹਾਂ। ਚੰਗਾ ਬਸ ਮੈਂ ਕੱਪੜੇ ਤੈਅ ਕਰਦਿਆਂ ਬਣਾਉਣੀ ਆ। ਲੈ ਪੁੱਤ ਚਾਹ ਲੈ ਜਾ ਸੀਰੀ ਦੀ ਬਣ ਗਈ ਚਾਹ ਤਾਂ।
ਲਿਆ ਬੂਆ ਲਿਆ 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 ਮੈਂ ਫੜਾਈ ਮੈਂ ਕਿਵੇਂ ਕੰਮ ਤਾਂ ਨਹੀਂ ਕੋਈ
ਲੈ। ਆ ਕੰਮ ਨੀਰਾ ਚਾਰੇ ਵੇਲੇ ਨੂੰ ਫਿਰ ਨੀਰਾ ਪਾਵਾਂਗੇ ਪਸ਼ੂਆਂ ਨੂੰ ਹੁਣ ਆ ਜਾਏਗਾ ਹੋਰ ਕੀ ਆ।
ਉਦੋਂ ਤਾਂ ਮੈਂ ਆ ਜਾਊਗਾ ਉਧਰੋਂ ਆ ਜਾਊਗਾ ਆ ਜਾਊਗਾ ਆ ਜਾਊਗਾ ਪੜੀ ਜਾਂਦਾ ਗਾ
ਬਾਬਾ ਪੜਾ ਦੇ।
ਮੈਂ ਤਾਂ ਕੀ ਪੜ੍ਹਾ ਮੈਨੂੰ ਨਹੀਂ ਆਉਂਦਾ ਪੜਾਉਣਾ ਹੁਣ ਤੇ ਤੂੰ ਪਹਿਲਾਂ ਵੀ ਪੜ੍ਹਦਾ ਹੀ ਸੀਗਾ
ਮੰਮਾ ਪੜਾਉਂਦੀ ਸੀ।
ਤੇ ਹੁਣ ਮੈਂ ਮੰਮਾ ਨੂੰ ਕਿੱਥੋਂ ਲਿਆਵਾਂ ਤੇਰੀ ਨੂੰ
ਇਹ ਕਿਵੇਂ ਆਏ ਜੇ ਬੈਠਾ?
ਇਹ ਬੈਠਾ ਕਹਿੰਦਾ ਮੈਨੂੰ ਪੜ੍ਹਾਓ ਮੈਂ ਕਿਹਾ ਵੀ ਮੈਨੂੰ ਤਾਂ ਨਹੀਂ ਆਉਂਦਾ ਇਹ ਤੇ ਕੋਕਣ ਪਹਿਲਾਂ ਤਾਂ ਇਹ ਮਾਂ ਪੜ੍ਹਾਉਂਦੀ ਹੁੰਦੀ ਸੀਗੀ ਠੀਕ ਹੈ ਤੇ ਹੁਣ ਮੈਂ ਇਹਨਾਂ ਨੂੰ ਕਿੱਥੇ ਪੜ੍ਹਾ ਦਿਆਂ
ਅੱਛਾ। ਹੂੰ। ਹੂੰ। ਤੇ ਫਿਰ ਤੇਰੀ ਮਾਂ ਨੂੰ ਤਾਂ ਅਸੀਂ ਲਿਆਉਂਦੇ ਨਹੀਂ ਤੇ ਟਿਊਸ਼ਨ ਤੇ ਲਾ ਦੇ ਇਹਨਾਂ ਨੂੰ ਪੜ੍ਹਨ।
ਮੈਂ ਨੀ ਟਿਊਸ਼ਨ ਤੇ ਲੱਗਦਾ ਮੈਂ ਤਾਂ ਮੰਮਾ ਨੂੰ ਲਿਆਓ ਮੈਂ ਤਾਂ ਮੰਮਾ ਨਾਲ
ਇਹ ਤਾਂ ਕਹਿੰਦਾ ਮੰਮਾ ਨੂੰ ਲਿਆਓ ਕਹਿੰਦਾ ਮੈਂ ਤਾਂ ਟਿਊਸ਼ਨ ਤੇ ਲੱਗਦਾ ਸੀ।
ਟਿਊਸ਼ਨ ਤੇ ਹਾਂ ਅਸੀਂ ਨਹੀਂ ਉਹਨੂੰ ਲਿਆਉਂਦੇ। ਟਿਊਸ਼ਨ ਤੇ ਪੜ੍ਹਨਾ ਪੜ੍ਹ ਲਾ।
ਦਿਨ ਥੋੜੇ ਰਹਿ ਗਏ ਲਿਆਓ ਦਿਨ ਥੋੜੇ ਰਹਿ ਗਏ।
ਫਿਰ ਮੇਰਾ ਦਿਨ ਵੀ ਥੋੜੇ ਰਹਿ ਗਏ ਕਹਿੰਦਾ
ਨਹੀਂ ਫਿਰ ਝੋਨਾ ਲਾਉਣ ਲੱਗ ਜਾ ਨਹੀਂ ਪੜ੍ਹਦਾ ਤਾਂ। ਝੋਨਾ ਲਾ ਲਾ ਇੱਥੇ ਕਦੋਂ ਕਰ ਲਾ ਬਾਹਰ।
ਝੋਨਾ ਹੀ ਲਾਉਣਗੇ ਹੋਰ ਕਿਰਨ ਪੜ੍ਹ ਲੈਣ ਚੱਲ ਪੰਜ ਚਾਰ ਜਿਹੜੀਆਂ ਕੋਈ ਕੰਮ ਆਉਣਗੀਆਂ।
ਤੇਰੇ ਮਗਰੇ ਕਿਵੇਂ ਆ ਗਿਆ ਨਾਲੇ ਮੈਂ ਦੱਸ ਕੇ ਆਈ ਸੀ ਮੈਂ ਤਾਂ ਮਹੀਨਾ ਲਾ ਕੇ ਆਉਂਗੀ। ਸਤਿ ਸ੍ਰੀ ਅਕਾਲ ਕਿਵੇਂ ਸੁੱਖ ਹੈ ਮੇਰੇ ਮਗਰ ਹੀ ਆ ਗਿਆ।
ਸੌਖੀ ਆ ਬੀਬੀ।
ਮੈਂ ਤਾਂ ਤੁਹਾਨੂੰ ਐ ਕਹਿ ਕੇ ਆਈ ਸੀ ਮੈਂ ਤਾਂ ਮਹੀਨਾ ਲਾ ਕੇ ਆਉਂਗੀ। ਮੈਂ
ਕਲੇਸ਼ ਕਰ ਲਿਆ ਬੇਬੇ ਰਾਤ, ਕਹਿੰਦੀ ਬੀਬੀ ਨੂੰ ਉੱਥੇ ਭੇਜਤਾ ਤੂੰ, ਮੈਥੋਂ ਕੱਲੀ ਤੋਂ ਕੰਮ ਨਹੀਂ ਹੁੰਦਾ।
ਅੱਛਾ। ਅੱਛਾ। ਅੱਛਾ।
ਮੈਂ ਖੇਤੋਂ ਆਇਆ ਸੀਗਾ, ਥੋੜਾ ਥੱਕਿਆ ਸੀ, ਬਸ ਬੋਲਿਆ ਚੱਲਿਆ ਗਿਆ।
ਨਾ।
ਤੇ ਉਹ ਪੇਕੀ ਬਾਗੀ ਹੁਣ ਨਾ ਤਾਂ ਜਵਾਕ ਰੋਟੀ ਕੰਨੋਂ ਬੈਠੇ ਆ, ਹੁਣ ਖੇਤ ਬੰਦੇ ਫਿਰਦੇ ਆ ਕੰਮ ਵਾਲੇ।
ਹਾਂ ਤਾਂ ਸਹੀ ਗੱਲ ਆ ਫਿਰ।
ਮੈਂ ਤਾਂ ਤਾਂ ਆਇਆ ਸੀਗਾ ਵੀ ਆਪਾਂ ਬਾਗ ਚੱਲਦੇ ਪਿੰਡ।
ਚੱਲ ਹੁਣ ਤਾਂ ਮੈਂ ਜਾਉਣੀ ਆ ਵਗ ਜੂ ਜਿੱਦੇ ਮੈਂ ਮਰ ਗਈ ਫਿਰ ਇਹਨਾਂ ਦਾ ਕੰਮ ਕੌਣ ਕਰੂ ਤੁਹਾਡਾ? ਹੁਣ ਤਾਂ ਮੈਂ ਜਾਉਣੀ ਆ ਚੱਲ ਵਗ ਜੂਗੀ।
ਉਦੋਂ ਮਰਿਆ ਤੋਂ ਬਾਅਦ ਦੇਖਾਂਗੇ ਫਿਰ ਜਿਵੇਂ ਚੱਲੂਗਾ ਚਲਾ ਲਾਂਗੇ ਬੀਬੀ ਫਿਰ। ਪਹਿਲਾਂ ਵੀ ਚੱਲਦੀ ਆ, ਜਿਹਦਾ ਮਾਂ ਪਿਓ ਮਰ ਜਾਂਦਾ ਉਹਨਾਂ ਦੇ ਵੀ ਚੱਲਦੀ ਆ।
ਉਹੀ ਗੱਲ ਆ, ਮੈਂ ਤਾਂ ਮਸਾਂ ਆਈ ਸਾਂ। ਮੈਂ ਕਿਹਾ ਚੱਲ ਲਾ ਆਊਂ ਮਹੀਨਾ।
ਇਹ ਕਿੱਧਰ ਗਏ? ਇਹਨਾਂ ਦਾ ਕੋਈ ਦੀਂਦਾ ਨਹੀਂ ਜਵਾਕ ਚੱਲੇ।
ਇਹ ਵੀ ਆਈ ਹੋਈ ਪਈ ਆ ਇਹਨਾਂ ਦੇ ਵੀ ਇਹ ਕਿਹੜਾ।
ਕੀ?
ਇਹ ਵੀ ਆਈ ਰੁੱਸ ਕੇ ਉਹ ਵੇਖੀ ਬੈਠੀ ਆ ਇੱਥੇ ਮੈਂ ਚੁੱਲ੍ਹਾ ਤਪਾਉਣੀ ਆ ਇਹਨਾਂ ਦਾ।
ਕੀ ਹਾਲ ਆ ਬਾਈ? ਠੀਕ ਹੋ?
ਵਧੀਆ ਹੈ। ਕਿਵੇਂ ਚਾਣ ਚੱਕ ਹੀ ਫੋਨ ਫਾਨ ਵੀ ਨਹੀਂ ਹੋਰ ਠੀਕ ਹੈ
ਬਸ ਠੀਕ ਆ ਯਾਰ, ਹਾਂ ਵਧੀਆ ਹੈ, ਕਿਰਪਾ ਮਾਲਕ ਦੀ। ਜਿਹੜਾ ਬਾਹਾ ਹੀ ਕਬੀਲਦਾਰੀ ਵਾਲੀਆਂ ਗੱਲਾਂ ਜਿਹੜਾ ਤੁਹਾਡੇ ਚੱਲੀ ਜਾਂਦਾ ਆਹੀ ਸਾਡੇ ਚੱਲੀ ਜਾਂਦਾ। ਮੈਂ ਤਾਂ ਲੈਣ ਆਇਆ ਸੀ ਬੀਬੀ ਨੂੰ।
ਤੂੰ ਲੈਣ ਆਇਆ ਸੀ ਸਾਡਾ ਤਾਂ ਕੰਮ ਬਾਹਲਾ ਵਧਿਆ ਪਿਆ ਹੈ।
ਹਾਂ, ਸਾਡਾ ਤੇਰੇ ਨਾਲ ਵੀ ਵਧਿਆ ਪਿਆ ਬਾਈ। ਹੁਣ ਉਹ ਰਾਤ ਬੋਲਚਾਲ ਹੋ ਗਈ ਮੜੀ ਜੀ, ਮੈਥੋਂ ਥੋੜਾ ਜਿਹਾ ਵੱਧ ਬੋਲਿਆ ਗਿਆ ਤੇ ਉਹ ਪੇਕੀ ਬਾਗੀ।
ਹੂੰ
ਹੁਣ ਬੱਚੇ ਭੁੱਖੇ ਬੈਠੇ ਆ, ਖੇਤ ਕੰਮ ਕਰੀ ਜਾਂਦੇ ਆ। ਮੈਂ ਤਾਂ ਲੈਣ ਆਇਆ ਸੀ ਬੀਬੀ।
ਨਾ ਯਾਰ ਅਸੀਂ ਤਾਂ ਝੋਨਾ ਲਾਈ ਜਾਂਦੇ ਆ, ਮੈਨੂੰ ਨਹੀਂ ਪਤਾ ਹੁਣ ਇਹ ਆਪੇ ਤੂੰ ਲਿਆ ਯਾਰ ਉਹਨੂੰ ਤੇ ਮੈਨੂੰ ਨਹੀਂ
ਨਾ
ਫਿਰ ਬੀਬੀ ਤਾਂ ਨਾਲ ਜਾਊਗੀ ਜਵਾਕਾਂ ਨੂੰ।
ਪਤਾ
ਨਾ ਵੀਰ ਮੈਂ ਤਾਂ ਫਿਰ ਜਾਣੀ ਆ ਮੇਰੇ ਤਾਂ ਪੋਤੇ ਪੋਤੀਆਂ ਭੁੱਖੇ ਬੈਠੇ ਆ।
ਉਹ ਫਿਰ ਮੇਰਾ ਪੱਟ ਕੇ ਤੂੰ ਆਦਾ ਬੰਨਣ ਚੱਲ ਪਈ
ਤੇ ਫਿਰ ਉਹ ਜਵਾਕ ਭੁੱਖੇ ਬੈਠੇ ਆ ਜਦੋਂ।
ਭੁੱਖੇ ਬੈਠੇ ਇਹ ਤਾਂ ਕੋਈ ਗੱਲ ਨਾ ਬਣੀ ਨਾ। ਉਹ ਤਾਂ ਕਹਿੰਦੀ ਤੂੰ ਐਂ ਕਰ ਐਂ ਕਰ ਜਵਾਕ ਨੂੰ ਟਿਊਸ਼ਨ ਤੇ ਲਾ ਦੇ ਮੈਂ ਉਹ ਨਹੀਂ ਕਰਦੀ। ਹੁਣ ਤੂੰ ਆਪ ਤਾਂ ਤੈਨੂੰ ਐਂ ਸੋਚਣ ਚ ਹੋ ਗਈ ਤੂੰ।
ਹੋਰ ਫਿਰ ਭਾਈ।
ਆਪਦਾ ਤਾਂ ਹੁਣ ਤੂੰ ਆਪਦਾ ਦੇਖ ਲੈ ਬਾਈ ਬਣ ਕੇ, ਤੂੰ ਆਪਦਿਆਂ ਨੂੰ ਲਿਆ ਯਾਰ, ਮੈਂ ਬੀਬੀ ਨੂੰ ਲੈ ਕੇ ਅਸੀਂ ਦੋਨੇ ਲਿਆਉਂਦੇ ਆ।
ਹਾਂ।
ਓਏ ਮੈਨੂੰ ਤਾਂ ਫਿਰ ਕਰਨਾ ਹੀ ਪਊਗਾ ਲਿਆਉਣਾ ਹੀ ਪਊਗਾ ਫਿਰ ਮੈਨੂੰ ਤਾਂ ਨੀਵਾਂ ਝੁਕਾਤਾ ਨਾ ਹੋਣਾ
ਤੇ ਫਿਰ ਤੁਸੀਂ ਪਹਿਲਾਂ ਦੇ
ਪਹਿਲਾਂ ਤਾਂ ਕਹਿੰਦੀ ਲਿਆਉਣਾ ਇਹ ਕਹਿੰਦੀ ਮੈਂ ਮਹੀਨਾ ਲਾ ਕੇ ਜਾਊਂ ਮੈਂ ਉਹਦੇ ਵਾਲ ਨਿਕਲ ਜਾਣਗੇ।
ਆਹੋ ਮੈਂ ਤਾਂ
ਤੁਸੀਂ ਬੋਲਣ ਲੱਗੇ ਦੇਖਿਆ ਕਰੋ ਫਿਰ।
ਤੇ ਤੂੰ ਦੇਖ ਲੈਂਦਾ ਰਾਤ ਤੂੰ ਨਾ ਦੇਖਿਆ ਫਿਰ।
ਮੈਂ ਤਾਂ ਖੇਤੋਂ ਆਇਆ ਸੀ ਬਈ, ਥੱਕਿਆ ਹਾਰਿਆ, ਕੀ ਕਰਾਂ।
ਤੇ ਮੈਂ ਵੀ ਐਂ ਆਇਆ ਸੀ ਤੇਰੇ ਨੂੰ ਤੂੰ ਤਾਂ ਯਾਰ ਉਹ ਗੱਲ ਕਰਤੀ
ਨਾ ਵੀਰਾ ਫਿਰ ਮੈਂ ਹੁਣ ਜਾਏ ਸਰੂਗਾ ਤੇ ਤੂੰ ਫਿਰ ਤੇਰਾ ਝੋਨਾ ਤਾਂ ਹੁਣ ਲੱਗ ਗਿਆ। ਤੇ ਤੂੰ ਕੋਈ ਕੰਮ ਤੇ ਬੁੜੀ ਰੱਖ ਲਾ ਉਹਨੂੰ ਲਾ ਲੈਣ ਤੇ ਬਹਿ ਕੇ ਚਾਰ।
ਨਹੀਂ ਨਹੀਂ ਬੀਬੀ ਮੇਰੀ ਗੱਲ ਸੁਣ, ਇਹ ਇਹ ਆਪਦੇ ਜਵਾਕਾਂ ਨੂੰ ਲਿਆਉਂਦਾ, ਆਪਾਂ ਦੋਨੇ ਮਾਂ ਪੁੱਤ ਜਾ ਕੇ ਆਪਾਂ ਆਪਦਿਆਂ ਨੂੰ ਲਿਆਉਂਦੇ ਆ। ਇਹਦੇ ਜਵਾਕ
ਉਹਨੂੰ ਹੋਣ ਦੇ ਪਾਲੀ ਵਾਲੀ ਤੈਨੂੰ ਪਤਾ ਚੱਕੀ ਆ ਵੀ।
ਨਹੀਂ, ਕੁਛ ਨਹੀਂ ਹੁੰਦਾ ਬੀਬੀ, ਲੈ
ਤੂੰ ਤਾਂ ਮੈਨੂੰ ਵੀ ਪੋਲਾ ਕਰਤਾ ਇਹਨੂੰ ਵੀ ਕਰ ਦੇਂਗੀ ਪੋਲਾ ਉਹ ਤਾਂ ਤੂੰ ਕਹਿੰਦੀ ਸੀ ਕਿ ਐਂ ਕਰ ਲੋ ਉਹ ਕਰ ਲੋ
ਹਾਂ। ਵੇ ਐ ਬੋਲਦੀਆਂ ਹੁੰਦੀਆਂ ਤਾਂ ਬੋਲਦੀਆਂ ਹੀ ਵਾਧੂ ਨਾ।
ਚੱਲ ਤੂੰ ਚਾਹ ਬਣਾ ਹੁਣ ਜਾ ਕੇ
ਹਾਂ ਚੱਲ ਮੈਂ ਤਾਂ ਚਾਹ ਕਰਦੀ ਆ ਤੇ ਤੂੰ ਚਾਹ ਲਈ ਜੀ।
ਬੁੜੀ ਬਿਨਾਂ ਘਰ ਨਹੀਂ ਚੱਲਦਾ ਬੀਬੀ।
ਚੱਲਦਾ ਤਾਂ ਹੈ ਨਹੀਂ ਸੋਚਦੀਆਂ ਨਹੀਂ ਬੋਲਦੀਆਂ ਫੇਰ।
ਚੱਲ ਆ ਜਾ ਆਪਾਂ ਅੰਦਰ ਬੰਨੇ ਬਾਈ
ਆ ਜਾ।
ਆ ਜਾ ਬਾਈ ਆ ਬਾਈ ਯਾਰ
ਐਂ ਕੀ ਗੱਲ ਹੋਈ, ਕਿਉਂ ਬਾਗੇ ਤੇਰੇ ਬੱਚੇ?
ਓ ਯਾਰ ਬੋਲਣ ਲੱਗਿਆ ਤਾਂ ਦੇ ਨਹੀਂ ਠੀਕ ਹੈ ਭੂਆ ਆ ਗਈ ਭੂਆ ਨੂੰ ਦੇਖ ਕੇ ਤਿਉੜੀਆਂ ਪਾ ਲਈਆਂ ਕਹਿੰਦੀ ਝੋਲਾ ਭਰੀ ਆਉਂਦੀ ਹੈ ਤਾਂ ਇੱਥੇ ਹੀ ਰਹੂਗੀ ਕਦੇ ਕਹੂਗੀ ਕੁਛ ਬਣਾ ਦੇ ਕਦੇ ਕੁਛ ਬਣਾ ਦੇ।
ਹੂੰ
ਰਿਸ਼ਤੇਦਾਰੀਆਂ ਬਾਈ ਤਾਂ ਹੀ ਨਹੀਂ ਵਰਤਣ ਵਾਲੀਆਂ ਰਹਿ ਗਈਆਂ ਹੁਣ ਪਹਿਲਾਂ ਕਿੰਨਾ ਵਰਤਦੇ ਸੀ?
ਵਰਤਦੇ ਤਾਂ ਸੀਗੇ ਬਾਈ। ਮੈਂ ਤੈਨੂੰ ਇੱਕ ਗੱਲ ਦੱਸਦਾ, ਸਾਡੇ ਨਾਲ ਵੀ ਲੜ ਕੇ ਆਈ ਸੀ ਬੀਬੀ, ਠੀਕ ਆ?
ਅੱਛਾ।
ਸਾਨੂੰ ਕਹਿੰਦੀ ਮੈਂ ਤਾਂ ਮਹੀਨਾ ਨਹੀਂ ਆਉਂਦੀ। ਬੁੜੀਆਂ
ਸਾਨੂੰ ਵੀ ਐਂ ਕਹਿੰਦੀ ਕਹਿੰਦੀ ਮੈਂ ਮਹੀਨਾ ਰਹੂੰਗੀ ਤੇ ਇਹਨੂੰ ਤੂੰ ਦਵਲ ਦੇ। ਮੈਂ ਉਹਦੇ ਮਗਰ ਲੱਗ ਕੇ ਉਹਨੂੰ ਦਵਲਤਾ
ਬੁੜੀਆਂ ਮਗਰ ਲੱਗਣ ਦੀ ਲੋੜ ਨਹੀਂ ਬਾਈ, ਤੂੰ ਆਪਦੇ ਜਵਾਕ ਲਿਆ, ਮੈਂ ਬੀਬੀ ਨੂੰ ਲੈ ਜਾਣਾ, ਮੈਂ ਘਰੇ ਜਵਾਕਾਂ ਨੂੰ ਰੋਟੀ ਟੁੱਕ ਖਵਾ ਦੂਗੀ, ਮੈਂ ਆਪਦਿਆਂ ਨੂੰ ਲਿਆਉਂ। ਕਿਉਂ ਘਰ ਪੜਦਾ?
ਲਿਆਉਣ ਦੋ ਤਿੰਨ ਦਿਨ ਹੋ ਗਏ ਰੜਾਟ ਪਿਆ ਪਿਆ ਬੁੜੀਆਂ ਬਣਾ ਕੋਈ ਸਮਾਨ ਨਹੀਂ ਥਿਆਉਂਦਾ ਕੁਛ ਕਰਦਾ ਨਹੀਂ ਜਵਾਕ ਪੜ੍ਹਾਈ ਕਿੰਨੋਂ ਰੋਂਦੇ ਨਾ
ਇਸੇ ਗੱਲ ਪਿੱਛੇ ਹੀ ਸਾਡੇ ਕਲੇਸ਼ ਪਿਆ ਬਾਈ।
ਅੱਛਾ ਕੀ ਕਰਗੇ ਯਾਰ ਹੁਣ ਨਾ ਤਾਂ ਇੱਧਰ ਦੇ ਆ ਨਾ ਉੱਧਰ ਦੇ ਆ।
ਹਾਂ,
ਹੁਣ ਉਹ ਤਾਂ ਤੇਰੇ ਨਾਲ ਵੀ ਤਿਆਰ ਹੋ ਗਈ।
ਤੂੰ ਗਾ
ਪਹਿਲਾਂ ਤਾਂ ਕਹਿੰਦੀ ਮੈਂ ਮਹੀਨਾ ਜਾਂਦੀ ਨਹੀਂ, ਹੁਣ ਤਿਆਰ ਹੋ ਗਈ, ਕਹਿੰਦੀ ਮੇਰੇ ਤਾਂ ਪੋਤੇ ਪੋਤੀਆਂ ਰੋਂਦੇ ਨੇ, ਭੁੱਖੇ ਬੈਠੇ ਹੋਣਗੇ, ਤੇ ਫਿਰ ਇਹਨਾਂ ਦਾ ਕੌਣ ਵਾਲੀ ਵਾਰਸ? ਹੁਣ ਕਹਿੰਦੀ ਤੂੰ ਬੁੜੀ ਰੱਖ ਲਾ, ਤੇਰਾ ਝੋਨਾ ਤਾਂ ਲੱਗ ਗਿਆ।
ਘਰ ਘਰ ਹੀ ਰੋਟੀ ਵੇਲਾ ਬਈ ਤੂੰ ਆਪਦੇ ਜਵਾਕ ਲਿਆ ਮੈਂ ਆਪਦੇ ਲਿਆਉਣਾ ਠੀਕ ਆ? ਮੈਂ ਲੈ ਜਾਣਾ ਬੀਬੀ ਨੂੰ।
ਫਿਰ ਆਪਾਂ ਤਾਂ ਦਿਮਾਗ ਤੋਂ ਕੰਮ ਹੁਣ ਲਵਾਂਗੇ, ਠੀਕ ਹੈ? ਬੁੜੀ ਬਿਨਾਂ ਤਾਂ ਘਰ ਨਹੀਂ, ਹਾਂ, ਬੰਦੇ ਬਿਨਾਂ ਬਾਹਰ ਨਹੀਂ ਚੱਲਦਾ।
ਘਰ ਚੱਲਦਾ ਨਹੀਂ ਬਾਈ ਬੁੜੀ ਬਿਨਾਂ ਘਰ ਨਹੀਂ ਚੱਲਦਾ ਨਹੀਂ ਚੱਲਦਾ।
ਹੁਣ ਆਪਾਂ ਕੋਈ ਸਾਦਾ ਜਿਹੜਾ 100 ਆਪ ਕਿਸੇ ਤੋਂ ਪਾ ਕੇ ਲਿਆਉਣੇ, ਬੁੜੀ ਨੂੰ ਕੀ ਪਤਾ ਹੁੰਦਾ ਵੀ ਕਿਵੇਂ ਮੰਗਿਆ।
ਨਹੀਂ ਪਤਾ ਹੁੰਦਾ।
ਘਰੋਂ ਆਏ ਨੂੰ ਤਾਂ ਬੁੜੀ ਮਿੰਟ ਚ ਕਹਿ ਦੂ ਅਸੀਂ ਤਾਂ ਦਿੰਦੇ ਨਹੀਂ ਚੀਜ਼। ਐ ਨਹੀਂ ਨਾ ਪਤਾ ਵੀ ਤੇਰਾ ਬੰਦਾ ਵੀ ਚੀਜ਼ ਕੋਈ ਲਿਆਇਆ ਹੋਊ।
ਵਾਹਾਂ ਦੀ ਲਿਆ ਕਿਵੇਂ ਗਾਂਹ ਕਿਵੇਂ ਵਰਤ ਵਰਤੇਵਾ ਤਾਂ ਬਾਹਰ ਪਿੰਡ 'ਚ ਤਾਂ ਬੰਦਿਆਂ ਦਾ ਹੁੰਦਾ।
ਅ- ਬੰਦਿਆਂ ਦਾ ਹੁੰਦਾਗਾ।
ਬੁੜੀਆਂ ਨੇ ਤੇ ਤਾਂ ਬਈ ਮੈਂ ਤੈਨੂੰ ਦੱਸਾਂ ਇਹ ਤਾਂ ਜ਼ਬਾਨ ਮਾਰਦੀਆਂ ਚੱਕ ਕੇ ਤਾਲ ਗਏ ਨਾ।
ਹਾਂ,
ਤੇ ਤੂੰ ਚਾਹ ਪੀ ਕੇ ਮੈਂ ਲੈ ਜਾਣਾ ਬੀਬੀ ਨੂੰ ਤੂੰ ਆਪਦੇ ਜਵਾਕ ਲਿਆ ਮੈਂ ਆਪਦੇ ਲਿਆ ਆਉਣਾ।
ਚੱਲ ਕੋਈ ਨਹੀਂ, ਹੁਣ ਮੁੜੇਗਾ ਕਿ ਰਹੇਗਾ ਅੱਜ ਤਾਂ?
ਨਹੀਂ ਜਾਣਾ ਬਾਈ ਜਾਣਾ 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 ਰਹਿਣਾ ਨਹੀਂ।
ਰਹਿਣਾ ਨਹੀਂ।
ਨਾ।
ਚਲ ਹੁਣ ਫਿਰ ਜਾਊਗੀ ਭੂਆ ਵੀ ਨਾਲ। ਹੋਏ ਹੋਏ ਪਏ ਆ ਭੈਣ ਦਾ, ਇਹ ਤਾਂ ਕੋਈ ਗੱਲ ਹੀ ਨਹੀਂ।
ਬਾਈ ਗੱਲ ਪਤਾ ਕੀ ਹੈ ਜਿਹੜਾ ਕੋਈ ਇੱਕ ਅੱਧਾ ਕਿਆਰਾ ਕਰਨ ਵਾਲਾ ਕੱਦੂ ਕਰਕੇ ਤੇ ਜਵਾਕਾਂ ਨੂੰ ਲਿਆ।
ਚੱਲ ਚਾਹ ਪੀ ਪੀਣੇ ਆ, ਫਿਰ ਕੋਈ ਕਰਦੇ ਆ ਗੱਲਬਾਤ।
ਤੇ ਇਹਨਾਂ ਦਾ ਸਕੂਲ ਦਾ ਕੰਮ ਤੇਰੇ ਜਵਾਕਾਂ ਦਾ।
ਉਹਨਾਂ ਨੂੰ ਪਤਾ ਬਈ, ਮੈਂ ਤਾਂ ਮੈਨੂੰ ਮੈਨੂੰ ਤਾਂ ਪਤਾ ਹੀ ਨਹੀਂਗਾ, ਉਹੀ ਪੜਾਉਂਦੇ ਆ, ਉਹੀ ਜਾਂਦੇ ਆ।
ਤੇ ਦਿਨ ਤਾਂ ਸੱਤ ਰਹਿ ਗਏ ਸਕੂਲ ਲੱਗਣ ਚ ਤੇ ਜਿਨ੍ਹਾਂ ਦਾ ਕੰਮ ਪੂਰਾ ਨਹੀਂ ਹੋਣਾ ਜਵਾਕਾਂ ਦਾ।
ਸੱਤ ਰਹਿ ਗਏ ਫਿਰ ਹੁਣ ਬਸ ਪੁੱਛਣਾ ਜਦੋਂ ਘਰ ਚ ਦਫਾੜ ਪੈ ਜੇ।
ਨਹੀਂ ਦਫਾੜ ਕਾਹਦਾ ਵੀਰੇ ਮੈਂ ਤੈਨੂੰ ਦੱਸਦਾ ਗੱਲ। ਮੈਂ ਤੈਨੂੰ ਐਂ ਕਹਿੰਦਾ ਸੀ ਜੇ ਤੂੰ ਨਹੀਂ ਜਾਣਾ ਤੂੰ ਕੰਮ ਕਰਦਾ ਕੱਦੂ ਕਰਦਾ ਮੈਂ ਫੋਨ ਕਰ ਦਿੰਦਾ ਤੇਰੀ ਮੈਡਮ ਨੂੰ ਉਹਨੂੰ ਮੈਂ
ਹੂੰ ਉਹਨੂੰ ਕਹਦੇ ਯਾਰ ਵੀ ਉਹ ਛੱਡ ਜਾਣਗੇ, ਠੀਕ ਹੈ? ਤੇ ਹੁਣ ਤੂੰ ਜਾਏਗੀ?
ਨਹੀਂ।
ਹੋਰ ਫਿਰ ਮੈਂ ਤਾਂ ਜਾਊਂਗੀ ਭਾਈ।
ਮੇਰਾ ਤਾਂ ਪਵਾ ਤਾਂ
ਕੋਈ ਨਾ ਮੈਂ ਕਹਿ ਦਿੰਦਾ।
ਕਹਿ ਦੀ ਕਰਦੀ ਕਰਦੇ ਲਾ ਕਹਿ ਦੇ ਤੂੰ, ਮੈਂ ਤਾਂ ਉਹਨਾਂ ਨੂੰ ਕਹਿ ਦੀ ਵੀ ਛੱਡ ਜਾਓ।
ਮੈਂ ਫੋਨ ਮੈਂ ਲਾਉਣਾ ਫੋਨ। ਚੱਲ ਜੇ ਛੱਡਣ ਆਉਂਦੇ ਹੋਏ ਤਾਂ ਛੱਡ ਜਾਣਗੇ ਨਹੀਂ ਤੂੰ ਵਗ ਜੀ ਸ਼ਾਮ ਨੂੰ ਆ 20 ਮਿੰਟਾਂ ਦਾ ਤਾਂ ਰਾਹ ਤੇਰਾ ਘੰਟੇ ਦਾ।
ਚੱਲ ਪੁੱਛ ਲੈ, ਪੁੱਛ ਲੈ, ਪੁੱਛ ਲੈ,
ਹੋਰ ਕੀ ਕਰਾਉਣਾ ਫਿਰ ਉਹ ਤਾਂ ਝੋਨਾ ਤਾਂ ਤੇਰਾ ਲੱਗ ਗਿਆ।
ਪੁੱਛ ਲੈ, ਪੁੱਛ ਲੈ।
ਉਹ ਕੁਛ ਨਹੀਂ ਹੁੰਦਾ ਬੀਬੀ ਕਿਸ ਬਸ ਜਾਣ ਦੇ ਮਾਤਾ ਕਿਸੇ ਦਾ ਤਾਂ ਕੁਛ ਨਹੀਂ ਹੁੰਦਾ ਬੀਬੀ।
ਤੇ ਜਵਾਕਾਂ ਦਾ।
ਹੈਲੋ। ਬਾਈ ਕਿਵੇਂ ਹੋ ਠੀਕ ਹੋ? ਮੈਂ ਪਿੰਡ ਆਇਆ ਸੀਗਾ ਜੀ। ਹਾਂ ਹਾਂ ਮੈਂ ਘਰੇ ਬੈਠਾ ਸੀ ਬਾਈ ਕੋਲੇ ਜੀ ਤੁਸੀਂ? ਮੈਂ ਤਾਂ ਬੀਬੀ ਨੂੰ ਲੈਣ ਆਇਆ ਸੀਗਾ ਜੀ। ਉਹ ਭਰਾਵਾ ਰਾਤ ਥੋੜੀ ਬਹੁਤੀ ਬੋਲਚਾਲ ਜੀ ਹੋ ਗਈ ਪੇਕੀ ਬਾਗੀ ਸੀਗੀ ਉਹ ਤਾਂ ਕਰਕੇ ਲੈਣ ਆਇਆ। ਬਾਈ ਬਣ ਕੇ ਨਾ ਮੇਰੀ ਤੁਹਾਨੂੰ ਬੇਨਤੀ ਆ ਵੀ ਮੈਂ ਕਹਿ ਦਿੰਨਾਗਾ ਬਾਈ ਨੂੰ ਤੇ ਤੁਹਾਨੂੰ ਲੈ ਜਾਊਗਾ ਤੁਸੀਂ ਤਿਆਰ ਹੋ ਜਾਓ ਨਾ ਇਹ ਤਾਂ ਮੇਰੇ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਆ ਨਾ ਹੀ ਤੁਹਾਡੇ ਜਵਾਕ। ਮੈਂ ਭੂਆ ਨੂੰ ਹੀ ਲੈਣ ਆਇਆ ਬਾਈ ਭੂਆ ਨੂੰ ਮੈਂ ਲੈ ਜਾਣਾ।
ਇੱਕ ਮਿੰਟ ਹੋਲਡ ਰੱਖਿਓ ਫੋਨ ਬਾਈ। ਮੈਂ ਕਰਦਾ ਬਾਈ, ਤੂੰ ਲਿਆਏਂਗਾ ਮੈਂ ਕਹਿ ਦਿੰਦਾ।
ਹਾਂ। ਉਹ ਆਉਂਦੇ ਨਹੀਂ ਆਪ।
ਆਪ ਹੁਣ ਚੱਲ ਕੋਈ ਨਾ, ਤੂੰ ਵਗ ਜੀ, ਪਰਿਵਾਰ ਆ ਤੇਰਾ।
ਚੱਲ ਮੈਂ ਲਿਆਉਂਗਾ ਮੈਂ ਲਿਆਉਂਗਾ।
ਬਾਈ ਐਂ ਕਰਿਓ ਤੁਸੀਂ, ਮੈਂ ਭੂ- ਲੈ ਕੇ ਜਾਣਾ ਤੁਹਾਡੀ ਭੂਆ ਨੂੰ ਤਾਂ। ਮੈਂ ਤੇ ਬੀਬੀ ਤਾਂ ਜਾਣੇ ਆ, ਅਸੀਂ ਚ- ਚਾਹ ਪਾਣੀ ਪੀ ਲਿਆ ਤੇ ਬਾਈ ਆਊਗਾ ਤੁਹਾਡੇ ਕੋਲੇ 3:00 ਵਜੇ ਨੂੰ ਆ ਜਾਊਗਾ, ਅੱਧੇ ਕੁ ਘੰਟੇ ਦਾ ਕੰਮ ਹੈ ਇਹਦਾ ਖੇਤ। ਤੇ ਤੁਸੀਂ ਤਿਆਰ ਰਹੋ ਬਸ।
ਕੋਈ ਨੀ ਬਾਈ ਭੇਜ ਦਿਓ ਬਸ ਜੇ ਭੂਆ ਜਾਂਦੀ ਹੈ ਫਿਰ ਮੈਂ ਆ ਜਾਊ ਇਹਨੇ ਇੰਨਾ ਕਲੇਸ਼ ਪਵਾਤਾ ਸਾਡੇ।
ਕੋਈ ਗੱਲ ਨਹੀਂ ਬਾਈ, ਬੀਬੀ ਨੂੰ ਮੈਂ ਲੈ ਜਾਣਾ ਤੇ ਤੁਸੀਂ ਮੇਰੇ ਕਹਿਣ ਤੇ ਆ ਜਾਓ ਬਾਈ ਬਣ ਕੇ ਤੁਹਾਡੇ ਬੱਚ-
ਕੋਈ ਨੀ ਬਾਈ ਅਸੀਂ ਤਾਂ ਮੈਂ ਕਿਹਾ ਲੜੀ ਨੀ ਸੀ ਇਹ ਭੂਆ ਨੀ ਆ ਕੇ ਐਂ ਕਰਦੀ ਐ ਕਰਦੀ ਐ ਇਹ ਖਰਚੇ ਬਾਹਲਾ ਕਰਦੀ ਐ।
ਚੱਲ ਕੋਈ ਕੋਈ ਗੱਲ ਨਹੀਂ ਬਾਈ, ਤੁਸੀਂ ਭੂਆ ਕੰਨੋਂ ਮੈਂ ਮਾਫੀ ਮੰਗ ਲੈਣਾ, ਆਪਦਾ ਘਰ ਹੀ ਸੌਂਦਾ ਹੁੰਦਾ ਤਿੰਗਾਂ ਨੂੰ, ਤੁਸੀਂ ਘਰੇ ਆ ਜਾਓ ਆਪਦੇ।
ਸਾਡਾ ਇੰਨਾ ਫ਼ਰਕ ਪਵਾਤਾ। ਕੋਈ ਗੱਲ ਨੀ ਬਾਈ ਬਸ ਕਹਿ ਦਿਓ ਫਿਰ ਮੈਂ ਆ ਜੂੰਗੀ।
ਠੀਕ ਹੈ ਬਾਈ।
ਚੱਲ ਫਿਰ ਮੈਂ ਝੋਲਾ ਚੱਕ ਲਿਆਵਾਂ।
ਹੋਰ ਚੱਲ ਠੀਕ ਆ ਬਾਈ, ਜਾਗੇ ਫਿਰ ਅਸੀਂ ਤਾਂ।
ਹਾਂ ਹਾਂ ਬਾਈ ਚੱਲ ਟਾਈਮ ਦੇ ਨਾਲ ਵਗ ਜਾਓ ਫਿਰ ਜਾ ਕੇ ਫੋਨ ਕਰ ਦਿਓ।
ਮੈਂ ਫੋਨ ਤਾਂ ਕਰ ਦੂੰਗਾ, ਹੁਣ ਤੂੰ ਐ ਕਰੀਂ ਬਾਈ ਬਣ ਕੇ ਫੋਨ ਤੇਰੇ ਸਾਹਮਣੇ ਕਰਤਾ ਤੇ ਆਪਦੇ ਜਵਾਕਾਂ ਨੂੰ ਲਿਆਈਂ, ਠੀਕ ਆ?
ਨਾ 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 ਜਾਊਂਗਾ ਜਾਊਂਗਾ।
ਹੋਰ
ਹਾਂ ਠੀਕ ਹੈ।
ਚੰਗਾ ਬਾਈ, ਫਿਰ ਆ ਗਈ ਬੀਬੀ ਤਾਂ।
ਹਾਂ ਤੇ ਬਹਿ ਜਾ ਕੋਈ
ਚੰਗਾ ਪੁੱਤ ਮੈਂ ਤਾਂ ਜਾਨੀ ਆ ਫਿਰ ਤੇ ਨਰਮਾਈ ਨਾ ਹੁਣ ਵਰਤੀ ਇੰਨੀ।
ਚੰਗਾ ਚੰਗਾ ਚੰਗਾ। ਨਹੀਂ ਨਰਮਾਈ ਨਹੀਂ ਵਰਤਦਾ।
ਹਾਂ ਤੇ ਮੇਰੇ ਦੋ ਸੂਟ ਰਹਿ ਗਏ ਨਾ ਤਾਂ ਮੈਨੂੰ ਦੋ ਸੂਟ ਨਾ ਮੇਰੀ ਜੁੱਤੀ ਮੇਰੀ ਪਹੁੰਚਦੀ ਕਰਦੀ ਉੱਥੇ।
ਹੂੰ। ਮੈਂ ਤੁਸੀਂ ਜਾ ਮੈਂ ਤੈਨੂੰ ਲਿਆ ਦੂੰਗਾ। ਸੂਟਾਂ ਦੀ ਕੀ ਗੱਲ ਹੈ ਕਰ ਦੂੰਗਾ ਕਰ ਦੂੰਗਾ।
ਹਾਂ ਮੇਰੇ ਪਹੁੰਚਦੇ ਕਰਦੀ।
ਚੰਗਾ ਬਾਈ।
ਚੰਗਾ ਬਾਈ। ਜਾ ਕੇ ਫੋਨ ਕਰ ਦਿਓ।
ਹਾਂ, ਪਹੁੰਚ ਕੇ ਫੋਨ ਕਰ ਦਿਆਂਗੇ ਬਾਈ।
ਠੀਕ ਹੈ ਜੀ। ਤੇਰੀ ਮੰਮੀ ਨੂੰ ਕਹਿ
ਮੰਮਾ ਮੇਰਾ ਤਾਂ ਜੀ ਨਹੀਂ ਲੱਗਿਆ ਤੇਰੇ
ਅੱਛਾ ਪੁੱਤ ਮੇਰਾ ਕਿਹੜਾ ਲੱਗਿਆ ਸੀ ਪੁੱਤ ਮੇਰਾ ਵੀ ਨਹੀਂ ਲੱਗਿਆ। ਹੂੰ
ਤਾਂਗੋਂ ਭੱਜ ਕੇ ਆ ਗਈ। ਲਿਆਉਣੀ ਤਾਂ ਪਈ ਐ।
ਤੇ ਆ ਤਾਂ ਗਈ। ਉਹ ਭੂਆ ਕਲੇਸ਼ੋਂ ਸੀ।
ਕਲੇਸ਼ ਸੀ ਤੁਹਾਡਾ ਵੀ ਕਲੇਸ਼ ਹੁੰਦਾ ਹੈ।
ਲੋ ਚਾਹ।
ਮੈਂ ਕਹਿੰਦਾ ਚਾਹ ਹੀ ਨਹੀਂ ਪੀਤੀ ਚੱਜ ਨਾਲ।
ਕਿਉਂ ਬਣਾ ਕੇ ਨਹੀਂ ਦਿੱਤੀ ਤੇਰੀ ਭੂਆ ਨੇ ਚਾਹ?
ਉਹ ਭੂਆ ਹੀ ਬਣਾ ਦੀ ਬਕਲਕ ਦੀ ਉਹਨੂੰ ਬਣਾਉਣੀ ਨਹੀਂ ਆਉਂਦੀ
ਤੇ ਫਿਰ ਭੂਆ ਮਗਰ ਲੱਗ ਕੇ ਮੈਨੂੰ ਕਿਵੇਂ ਘਰੋਂ ਕੱਢਤਾ ਸੀ?
ਬਸ ਗਲਤੀਆਂ ਹੋ ਜਾਂਦੀਆਂ ਇਨਸਾਨ ਤੋਂ। ਕੋਈ ਗੱਲ ਨਹੀਂ ਮੈਨੂੰ ਮਾਫ ਕਰ ਦੇ। ਮੈਂ ਮਾਫੀ ਮੰਗਦਾ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਹੈ ਵੀਰੋ ਸਾਰਿਆਂ ਨੂੰ, ਅਸੀਂ ਇੱਕ ਵੀਡੀਓ ਬਣਾਈ ਹੈ, ਦੇਖ ਕੇ ਤੁਸੀਂ Like,Comment ਤੇ ਸ਼ੇਅਰ ਜ਼ਰੂਰ ਕਰਿਓ ਕਿ ਤੁਹਾਨੂੰ ਕਿੱਦਾਂ ਲੱਗੀ। ਦੂਸਰੀ ਬੇਨਤੀ ਇਹ ਹੈ ਵੀ ਪਤੀ ਪਤਨੀ ਦਾ ਜੇ ਕੋਈ ਵੀ ਝਗੜਾ ਹੁੰਦਾ ਤਾਂ ਤੁਸੀਂ ਅੰਡਰਸਟੈਂਡਿੰਗ ਕਰੋ। ਕਹਿਣ ਤੋਂ ਭਾਵ ਇਹ ਹੈ ਵੀ ਥਰਡ ਪਰਸਨ ਜੇ ਤੁਹਾਡੇ ਰਿਸ਼ਤੇ ਦੇ ਵਿੱਚ ਐਂਟਰ ਹੁੰਦਾ ਤਾਂ ਤੁਸੀਂ ਕਦੇ ਵੀ ਆਪਦੇ ਰਿਸ਼ਤੇ ਨੂੰ ਸੰਵਾਰ ਨਹੀਂ ਸਕਦੇ, ਉਹ ਵਿਗੜੂਗਾ।
ਜਿਵੇਂ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਉਹ ਇੱਕ ਨਾ ਰਿਪੇਅਰ ਸ਼ਬਦ ਕਹਿ ਲਓ ਵਰਤਦੇ ਆ ਪੰਜਾਬੀ 'ਚ, ਜਿਵੇਂ ਆਪਾਂ ਕੋਈ ਵੀ ਚੀਜ਼ ਖਰਾਬ ਹੋ ਗਈ ਇੱਕ ਰਿਪੇਅਰ ਹੁੰਦੀ ਹੈ। ਜੇ ਪਤੀ ਪਤਨੀ ਦੀ ਕੋਈ ਬੋਲਚਾਲ ਹੁੰਦੀ ਹੈ ਤੇ ਉਹ ਰਿਪੇਅਰ ਕਰ ਲਿਆ ਕਰੋ ਆਪਦੇ ਰਿਸ਼ਤੇ ਦੀ, ਦੋਨੇ ਜਣੇ ਇੱਕ ਦੂਜੇ ਤੋਂ ਸੌਰੀ ਫੀਲ ਕਰ ਲਓ। ਬਾਕੀ ਵੀਡੀਓ ਦੇਖ ਕੇ ਤੁਹਾਨੂੰ ਕਿੱਦਾਂ ਲੱਗਿਆ ਤੁਸੀਂ ਦੱਸ ਦਿਓ।
Like Comment.
ਤੇ ਇਹਦੇ ਦੋ ਸੁਝਾਅ ਆਉਂਦੇ ਆ ਜੀ ਇੱਕ ਤਾਂ ਵੀ ਆਪਾਂ ਦੇਖੋ ਕਿਸੇ ਮਗਰ ਲੱਗ ਕੇ ਆਪਦਾ ਘਰ ਨਾ ਪੱਟੋ।
ਹਾਂਜੀ।
ਤੇ ਦੂਜਾ ਵੀ ਜੈਸੀ ਕਰਨੀ ਵੈਸੀ ਭਰਨੀ।
ਬਸ ਹੀ।
ਜੇ ਆਪਾਂ ਕਿਸੇ ਦਾ ਬੁਰਾ ਸੋਚਾਂਗੇ ਤਾਂ ਆਪਣਾ ਖੁਦ ਦਾ ਵੀ ਬੁਰਾ ਪਹਿਲਾਂ ਹੋਊਗਾ। ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਦੱਬ ਕੇ ਲਾਇਕ Comment Share ਜ਼ਰੂਰ ਕਰਨਾ ਜੀ। Thank you.